kasmir ਦੇ ਇਸ ਰਾਜੇ ਦੇ ਪੁਰਖਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਬਖਸ਼ਿਆ ਸੀ ਰਾਜ ਸੱਜਣੋ। ਜੰਮੂ ਕਸ਼ਮੀਰ ਦੇ ਆਖਰੀ ਮਹਾਰਾਜੇ ਦਾ ਮਹਿਲ ਦਿਖਾਉਣ ਲੈ ਕੇ ਆਇਆ ਸੱਜਣੋ। ਜੰਮੂ ਕਸ਼ਮੀਰ ਦੀ ਗੱਲ ਹੋਵੇ ਤੇ ਵੱਖਰੀ ਨਾ ਹੋਵੇ, ਇਹ ਹੋ ਨਹੀਂ ਸਕਦਾ। ਅਖਰੋਟ ਦੀ ਲੱਕੜ ਦਾ ਬਣਿਆ ਹੋਇਆ ਸਾਰਾ ਮਹਿਲ ਆ। ਇਸ ਮਹਿਲ ਦੇ ਹੇਠਾਂ ਘੋੜਿਆਂ ਦਾ ਤਬੇਲਾ ਬਣਿਆ ਹੋਇਆ। ਜੇ ਇਹਦੇ ਬਾਹਰਲੇ ਪਾਸੇ ਦੀ ਗੱਲ ਕਰੀਏ ਤਾਂ ਕੁਦਰਤ ਮਹਿਕਦੀ ਦਿਖਾਈ ਦਿੰਦੀ ਆ। ਜੇ ਇਹਦੇ ਅੰਦਰ ਜਾਓਗੇ ਤਾਂ ਰਾਜੇ ਰਾਣੀਆਂ ਜਿਹੜੇ ਇਤਰ ਲਾਉਂਦੇ ਹੋਣਗੇ ਨਾ, ਉਹਨਾਂ ਦੀ ਮਹਿਕ ਅੱਜ ਵੀ ਇਹਨਾਂ ਦੀਆਂ ਦੀਵਾਰਾਂ ਦੇ ਵਿੱਚ ਕੈਦ ਪਈ ਆ। ਬਹੁਤ ਕੁਝ ਇਹੋ ਜਿਹਾ ਜਿਹੜਾ ਉਸ ਜ਼ਮਾਨੇ ਦਾ ਅੱਜ ਵੀ ਕਿਲ੍ਹੇ ਦੇ ਵਿੱਚ ਮੌਜੂਦ ਆ। ਅੱਜ ਦੀ ਜਾਣਕਾਰੀ ਕੋਈ ਇੰਨੀ ਕੰਮ ਦੀ ਆ ਜਿਹੜੀ ਕਿਸੇ ਚੈਨਲ ਨੇ ਤੁਹਾਨੂੰ ਪਹਿਲਾਂ ਦੱਸੀ ਨਹੀਂ, ਇਸ ਕਰਕੇ ਤੁਸੀਂ ਆਪਣੇ ਆਪ ਹੀ ਸ਼ੇਅਰ ਕਰ ਦੇਣੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ gulmarg ਦੇ ਵਿੱਚ ਆ, ਬਾਰਾਮੂਲਾ ਜ਼ਿਲ੍ਹੇ ਦੇ ਵਿੱਚ, ਜੰਮੂ ਕਸ਼ਮੀਰ ਸਟੇਟ, ਕਿ ਸ਼੍ਰੀਨਗਰ ਤੋਂ 45 ਕਿਲੋਮੀਟਰ ਦੀ ਦੂਰੀ ਤੇ ਹੈਗਾ ਵਾ gulmarg. ਉਸ ਸਥਾਨ ਤੇ ਆਪਾਂ ਅਖਰੋਟ ਦਾ ਬਣਿਆ ਹੋਇਆ ਮਹਿਲ ਦੇਖਣ ਆਏ ਆ, ਜਿਹਦੀ ਕੀਮਤ ਲੱਖਾਂ ਅਰਬਾਂ ਕਰੋੜਾਂ ਦੇ ਵਿੱਚ ਦੱਸੀ ਜਾਂਦੀ ਆ, ਕਿਉਂਕਿ ਸਾਰਾ ਉੱਤੋਂ ਅਖਰੋਟ ਦਾ ਬਣਿਆ ਹੋਇਆ। ਮਹਾਰਾਜਾ ਹਰੀ ਸਿੰਘ ਦਾ ਮਹਿਲ ਆ, ਜਿਹੜਾ ਕਿ ਜੰਮੂ ਕਸ਼ਮੀਰ ਦਾ ਆਖਰੀ ਰਾਜਾ ਹੋਇਆ ਸੀਗਾ, ਜਿਹਦਾ ਪੁਰਖਾ ਸੀਗਾ ਧਿਆਨ ਸਿੰਘ, ਆਪਣਾ ਧਿਆਨ ਸਿੰਘ ਹੋਣੀ, ਤਿੰਨ ਭਰਾ ਸੀ ਜਿਹੜੇ ਗੁਲਾਬ ਸਿੰਘ ਤੇ ਸੁਚੇਤ ਸਿੰਘ, ਮਤਲਬ ਡੋਗਰਿਆਂ ਦੀ ਤਿੱਕੜੀ ਦੇ ਵਿੱਚੋਂ ਆ ਜਾਂਦਾ ਇਹ ਪਰਿਵਾਰ। ਉਹਨਾਂ ਦਾ ਮਹਿਲ ਸੀ, ਥੱਲੇ ਪੱਥਰ ਦਾ ਬਣਿਆ ਹੋਇਆ, ਉੱਤੇ ਅਖਰੋਟ ਦੀ ਲੱਕੜ ਦਾ। ਆਓ ਅੰਦਰ ਚੱਲਾਂ ਤੇ ਨਾਲੇ ਗੱਲਬਾਤ ਆਪਾਂ ਕਰਦੇ ਹਾਂ। ਰਾਜਾ ਹਰੀ ਸਿੰਘ ਦੇ ਮਹਿਲ ਦੇ ਵਿੱਚ ਆ ਚੁੱਕੇ ਹਾਂ। ਸਾਰਾ ਅਖਰੋਟ ਦੀ ਲੱਕੜ ਦਾ ਬਣਿਆ ਹੋਇਆ ਵਾ। ਆਹ ਹੈਗਾ ਵਾ ਮੀਟਿੰਗ ਰੂਮ, ਮਤਲਬ ਮਹਾਰਾਜ ਨੂੰ ਮਿਲਣ ਤੋਂ ਪਹਿਲਾਂ ਇੱਥੇ ਆ ਕੇ ਮਤਲਬ ਵੇਟ ਕਰਨੀ ਪੈਂਦੀ ਸੀ। ਇਸ ਥਾਂ ਤੇ ਮੀਟਿੰਗ ਰੂਮ ਹੁੰਦਾ ਸੀਗਾ। ਕੀਮਤੀ ਗਲੀਚੇ ਵਿਛੇ ਹੋਏ ਨੇ। ਆਹ ਦੇਖੋ, ਛੱਤ ਅਖਰੋਟ ਦੀ ਲੱਕੜ ਦੀ ਬਣੀ ਹੋਈ ਆ। ਜਦੋਂ ਇਹ ਮਹਿਲ ਬਣ ਗਿਆ ਸੀਗਾ, ਉਦੋਂ ਬਾਅਦ ਚ ਅਖਰੋਟ ਦੀ ਲੱਕੜ ਤੇ ਬੈਨ ਲਾਤਾ ਸੀ, ਭਾਈ ਕਿਸੇ ਨੇ ਇਹਦੀ ਵੱਢ ਟੁੱਕ ਨਹੀਂ ਕਰਨੀ। ਆਹ ਫਾਇਰ ਪਲੇਸ ਸੀ, ਇੱਥੇ ਅੱਗ ਬਾਲ ਕੇ ਇੱਕ ਹੀਟਰ ਦਾ ਕੰਮ ਲਿਆ ਜਾਂਦਾ ਸੀ। ਪੁਰਾਣੇ ਜ਼ਮਾਨੇ ਦਾ ਹੀਟਰ ਦਾ ਮਤਲਬ ਇੱਕ ਤਾਂ ਤੋਂ ਬਾਹਰ ਨਿਕਲ ਜਾਂਦਾ ਸੀ ਸਾਰਾ ਕੁਛ, ਹਨਾ। ਤੇ ਰਾਜਾ ਗੁਲਾਬ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਰਾਜਾ ਬਣਾਇਆ ਸੀਗਾ ਤੇ ਉਹਨਾਂ ਦੀ ਵੰਸ਼ੀ ਅੱਗੇ ਤੁਰੇ, ਰਣਬੀਰ ਸਿੰਘ, ਪ੍ਰਤਾਪ ਸਿੰਘ ਤੇ ਹਰੀ ਸਿੰਘ, ਉਦੋਂ ਬਾਅਦ ਚ ਕਰਨ ਸਿੰਘ, ਡਾਕਟਰ ਕਰਨ ਸਿੰਘ ਆ ਜਾਂਦੇ ਨੇ। ਆਓ ਇੱਧਰਲੇ ਪਾਸੇ ਆ ਜਾਈਏ। ਆਹ ਸਾਰਾ ਅਖਰੋਟ ਦੀ ਲੱਕੜ ਦਾ ਬਣਿਆ। ਆਹ ਸੀ ਮਹਾਰਾਜਾ ਹਰੀ ਸਿੰਘ। ਇਹ ਆਹ ਮਹਾਰਾਜਾ ਹਰੀ ਸਿੰਘ ਸੀ ਜਿਹਦੀ ਤਸਵੀਰ 'ਚ ਦੇਖ ਰਹੇ ਹੋ, ਤੇ ਤਾਂ ਕਿ ਮੈਂ ਕਿ ਦੱਸ ਦਿਆਂ। ਤੇ ਇੱਧਰ ਦੇਖੋ, ਆਹ ਇੱਧਰਲੇ ਪਾਸੇ ਤਾਰਾ ਦੇਵੀ ਉਹਨਾਂ ਦੀ ਪਤਨੀ, ਤੇ ਇਹ ਇੱਥੋਂ ਸੀਗੀ ਆਪਣੀ ਧਰਮਪੁਰ ਰਿਆਸਤ ਆ ਗੁਜਰਾਤ ਦੇ ਵਿੱਚ, ਉੱਥੋਂ ਦੀ ਸੀ। ਆਓ ਇੱਧਰਲੇ ਪਾਸੇ ਇਹ ਹੈਗਾ ਮੀਟਿੰਗ ਰੂਮ। ਇੱਥੇ ਮੀਟਿੰਗ ਸਾਹਮਣੇ ਸੀਗਾ ਆਪਣਾ ਦੂਸਰਾ ਵੇਟਿੰਗ ਰੂਮ, ਇਹ ਹੈਗਾ ਮੀਟਿੰਗ ਰੂਮ, ਇੱਥੇ ਫਾਇਰ ਪਲੇਸ। ਇਹ gulmarg ਦੇ ਵਿੱਚ ਆ ਅਸੀਂ, gulmarg ਬਾਰਾਮੂਲਾ ਜ਼ਿਲ੍ਹੇ ਦੇ ਵਿੱਚ ਆ ਜਾਂਦਾ। ਪੂਰੀ ਛੱਤਾਂ ਛੁਤਾਰਿਆ ਸਹੀ ਯਾਰ, ਕਮਾਲ ਹੀ, ਅਰਬਾਂ ਖਰਬਾਂ ਕੀਮਤ ਦਾ ਅੱਜ ਆ, ਤੇ ਉਹਨਾਂ ਵੇਲਿਆਂ ਦੇ ਵਿੱਚ ਵੀ ਬਹੁਤ ਵੱਡੀ ਰਕਮ ਲੱਗੀ ਸੀ ਇਹਨੂੰ ਬਣਾਉਣ ਦੇ ਵਿੱਚ। ਇਹਦੇ ਮਾਲਕ ਹਜੇ ਵੀ ਹੈਗੇ ਆ। ਇਹਦੀ ਇੱਥੇ ਇੱਕ ਬੰਦੇ ਦੀ ਆਉਣ ਦੀ ਟਿਕਟ 50 ਰੁਪਈਏ ਆ। ਮਤਲਬ ਇਹ ਦੁਨੀਆ ਦਾ ਸਭ ਤੋਂ ਵੱਡਾ ਗੋਲਫ ਗਰਾਊਂਡ ਵੀ ਇਹਦੇ ਨਾਲ ਹੀ ਆ gulmarg ਦੇ ਵਿੱਚ। ਇਸ ਵਕਤ ਅਸੀਂ jammu & Kasmir ਦੇ ਵਿੱਚ ਆ। ਆਜੋ ਇੱਧਰਲੇ ਪਾਸੇ ਚੱਲੀਏ। ਆਹ ਸਾਰਾ ਅਖਰੋਟ ਦੀ ਲੱਕੜ ਦੀਆਂ ਛੱਤਾਂ ਨੇ, ਜਿੰਨੀਆਂ ਵੀ ਤਾਂ ਤੁਸੀਂ ਵੇਖ ਰਹੇ ਹੋ, ਸਾਰੀਆਂ ਅਖਰੋਟ ਦੀਆਂ ਲੱਕੜ ਦੀਆਂ ਛੱਤਾਂ ਤੁਹਾਨੂੰ ਨਜ਼ਰ ਆ ਜਾਣਗੀਆਂ। ਇਹ ਤੋਂ ਬਾਅਦ 'ਚ ਮੈਂ ਤੁਹਾਨੂੰ ਦਰਬਾਰ ਹਾਲ ਵੀ ਲੱਗੂ, ਫਿਰ ਨਾਲ ਦੀ ਨਾਲ ਤੁਰ ਕੇ ਇੱਧਰ ਨੂੰ ਦਿਖਾਉਂਦੇ ਜਾਓ। ਮਤਲਬ ਹਜੇ ਵੀ ਇੱਥੇ ਉਵੇਂ ਹੀ ਪ੍ਰਬੰਧ ਚੱਲਦਾ, ਜਦੋਂ ਜੀਅ ਕਰਦਾ ਨਾ ਉਹ ਮੀਟਿੰਗ ਵਗੈਰਾ ਕਰਨੀ ਹੁੰਦੀ ਆ ਤਾਂ ਇੱਥੇ ਕਰ ਲੈਂਦੇ ਆ। ਤੇ ਇੱਧਰਲਾ ਆਹ ਦੇਖ ਸਕਦੇ ਹੋ, ਇਹ ਵੀ ਸਾਰਾ ਪਰਿਵਾਰ ਦੇ ਬੈਠਣ ਵਾਸਤੇ, ਕੋਈ ਮਹਿਮਾਨ ਆ ਗਏ। ਇੱਧਰਲੇ ਪਾਸੇ ਖੁੱਲ੍ਹੀਆਂ ਆਬਾਦੀਆਂ ਹੈ ਨਾ, ਬਾਹਰੋਂ ਜੇ ਨਜ਼ਾਰਾ ਲੈ ਦ੍ਰਿਸ਼ ਦੇਖਣੇ ਅਲਪਾਈਨ ਦੇ ਟਰੀ ਹੈ ਨਾ, ਸਾਰੇ ਬਹੁਤ ਸ਼ਾਨਦਾਰ ਵਿਊ ਆ। ਜਿੰਨੀ ਲੱਕੜ ਦਿਸ ਰਹੀ ਹੈ ਤੁਹਾਨੂੰ ਅਖਰੋਟ ਦੀ ਲੱਕੜ ਨਜ਼ਰ ਆਊਗੀ। ਆਜੋ ਹੁਣ ਮੈਂ ਤੁਹਾਨੂੰ ਲੈ ਜਾਂ ਦਰਬਾਰ ਹਾਲ ਦੇ ਵਿੱਚ। ਆਹ ਦੇਖੋ ਯਾਰ, ਸ਼ਾਨਦਾਰ ਸ਼ਾਨਦਾਰ। ਆਹ ਦੇਖੋ, ਇਹ ਦਰਬਾਰ ਹਾਲ ਆ। ਆਹ ਦੇਖੋ, ਲੱਤਾਂ ਛੱਤ ਦਿਖਾ ਦਿਓ ਕਿੰਨੀ ਆਲੀਸ਼ਾਨ ਆ। ਅਖਰੋਟ ਹੰਢਣਸਾਰ ਜ਼ਿਆਦਾ ਹੁੰਦਾ ਵਾ ਤੇ ਵਜ਼ਨ 'ਚ ਹਲਕਾ ਹੁੰਦਾ, ਮਤਲਬ ਭਾਰ 'ਚ ਹੌਲਾ ਹੁੰਦਾ ਤੇ ਲੰਮਾ ਸਮਾਂ ਚੱਲਦਾ ਹੈ ਨਾ। ਇਹ ਬਣਿਆ ਕਦੋਂ ਸੀਗਾ? 20ਵੀਂ ਸਦੀ ਦੇ ਤੀਜੇ ਦਹਾਕੇ ਦੇ ਵਿੱਚ। ਉਸ ਵੇਲੇ ਮਹਾਰਾਜਾ ਹਰੀ ਸਿੰਘ ਨੇ ਇਹਦਾ ਨਿਰਮਾਣ ਕਰਾਇਆ ਸੀ। ਦਰਸ਼ਕੋ, ਜਿਹੜਾ ਤੁਸੀਂ ਦਰਬਾਰ ਹਾਲ ਦੇ ਵਿੱਚ ਵਿਛਿਆ ਗਲੀਚਾ ਦੇਖ ਰਹੇ ਹੋ, ਇਹ 100 ਸਾਲ ਪੁਰਾਣਾ ਵਾ, ਈਰਾਨ ਤੋਂ ਆਇਆ ਸੀਗਾ। ਇਹ ਵਨ ਪੀਸ ਆ, ਇਹ ਸਿੰਗਲ ਪੀਸ ਦੇ ਵਿੱਚ ਹੀ ਬਣਿਆ ਹੋਇਆ ਵਾ। ਤੁਸੀਂ ਵੇਖ ਰਹੇ ਹੋ, ਈਰਾਨ ਦੇ ਵਿੱਚ 100 ਸਾਲ ਬਹੁਤ ਹੋ ਗਿਆ ਹੁੰਦਾ ਹੈ ਨਾ, ਤੇ ਉਹਨਾਂ ਜ਼ਮਾਨਿਆਂ ਦੇ ਵਿੱਚ ਵੀ ਲੱਖਾਂ ਰੁਪਈਏ ਦਾ ਆਇਆ ਹੋਊਗਾ ਤੇ ਅੱਜ ਵੀ ਇਹਦੀ ਵੀ ਕੀਮਤ ਲੱਖਾਂ ਦੇ ਵਿੱਚ ਆ, ਕਿਉਂਕਿ ਜੋ ਹੈਰੀਟੇਜ ਹੋ ਜਾਂਦੀ ਹੈ ਚੀਜ਼, ਉਹ ਫਿਰ ਬਹੁਤ ਜ਼ਿਆਦਾ ਮਹਿੰਗੀ ਬਣ ਜਾਂਦੀ ਆ। ਦਰਬਾਰ ਹਾਲ ਦੇ ਨਾਲ ਜੁੜੇ ਜੋ ਹੋਈਆਂ ਥਾਵਾਂ ਇੱਧਰ ਦਿਖਾ ਦਈਏ ਤੁਹਾਨੂੰ ਮੈਂ। ਆਹ ਦੇਖਿਓ ਕਿਰਾਂ, ਇਹ ਵੀ ਨਾਲ ਇੱਕ ਪਰਿਵਾਰਕ ਮੈਂਬਰਾਂ ਦੇ ਵਾਸਤੇ ਕੋਈ ਵੱਡੀ ਮੀਟਿੰਗ ਕਰਨੀ ਆ ਤਾਂ ਉਸ ਲਈ ਇਹ ਵਰਤਿਆ ਜਾਂਦਾ ਹੁੰਦਾ ਸੀਗਾ। ਤੇ ਆਹ ਡੋਰ ਸਲਾਈਡ ਸੀ, ਮਤਲਬ ਇੱਦਾਂ ਸਲਾਈਡ ਕਰਕੇ ਖੁੱਲ੍ਹਦੇ ਸੀਗੇ। ਸੋ ਮੈਂ ਦੱਸ ਦਿਆਂ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਇਸ ਏਰੀਏ 'ਤੇ ਰਾਜ ਰਿਹਾ ਤੇ ਉਹਨਾਂ ਨੇ 1822 ਦੇ ਵਿੱਚ ਗੁਲਾਬ ਸਿੰਘ ਨੂੰ ਰਾਜਾ ਬਣਾਇਆ ਸੀ। ਗੁਲਾਬ ਸਿੰਘ ਨੂੰ ਰਾਜਾ ਬਣਾਇਆ ਸੀ, ਪਰ ਜਿਹੜਾ ਮਹਾਰਾਜਾ ਦਾ ਖਿਤਾਬ ਸੀ, ਗੁਲਾਬ ਸਿੰਘ ਨੇ ਅੰਗਰੇਜ਼ਾਂ ਨੂੰ 75 ਲੱਖ ਰੁਪਈਆ ਦੇ ਕੇ ਮਹਾਰਾਜਾ ਦਾ ਖਿਤਾਬ ਲਿਆ ਸੀਗਾ। ਤੇ ਡੋਗਰਿਆਂ ਨੂੰ ਆਮ ਤੌਰ 'ਤੇ, ਡੋਗਰੇ ਜੋ ਤਿੰਨ ਭਰਾ ਸੀ, ਧਿਆਨ ਸਿੰਘ, ਸੁਚੇਤ ਸਿੰਘ ਤੇ ਗੁਲਾਬ ਸਿੰਘ, ਇਹਨਾਂ ਨੂੰ ਮਤਲਬ ਲਾਹੌਰ ਦਰਬਾਰ ਦੇ ਵਿੱਚ ਸਾਜ਼ਿਸ਼ਕਰਤਿਆਂ ਦੇ ਤੌਰ 'ਤੇ ਆਮ ਤੌਰ 'ਤੇ ਸਿੱਖ ਇਤਿਹਾਸ ਦੇ ਵਿੱਚ ਇਹਨਾਂ ਨੂੰ ਜਾਣਿਆ ਜਾਂਦਾ। ਆਹ ਦੇਖੋ, ਸਾਰਾ ਅਖਰੋਟ ਹੀ ਅਖਰੋਟ ਲੱਕੜ, ਉੱਤੇ ਸਾਰਾ ਅਖਰੋਟ ਲੱਕੜ ਤੇ ਥੱਲੇ ਪੱਥਰ ਵਰਤਿਆ ਗਿਆ ਇਹਦੇ। ਆਜੋ ਗੋਪੀ ਵੀਰ, ਇੱਧਰਲੇ ਪਾਸੇ ਚੱਲ ਗਏ। ਆਜੋ ਆਜੋ, ਤੁਰਿਓ ਨਾਲ ਨਾਲ ਮੇਰੇ। ਆਹ ਫਾਇਰ ਪਲੇਸ ਫਿਰ ਇੱਥੇ ਆ ਗਈ, ਮਤਲਬ ਇੱਕ ਯੂਨੀਕ ਕਿਸਮ ਦੀ ਵੱਖਰੀ ਅੰਗੀਠੀ ਟਾਈਪ ਆ ਨਾ, ਅੰਗੀਠੀ ਕਹਿ ਸਕਦੇ ਆ।
ਆਓ ਇੱਧਰਲੇ ਪਾਸੇ ਚੱਲੇ ਗਏ ਆਪਾਂ। ਆਹ ਮਤਲਬ ਦਰਬਾਰ ਹਾਲ, ਮਤਲਬ ਰਾਜਾ ਇੱਥੇ ਬੈਠ ਜਾਂਦਾ ਹੁੰਦਾ ਸੀਗਾ ਨਾ ਚਲਾਉਣਾ ਢੋਲ ਆ ਕੇ, ਮਤਲਬ ਕਿਉਂਕਿ ਆਹ ਹਰੀ ਸਿੰਘ ਸੀ, ਇਹਨਾਂ ਦੀ ਰਿਆਸਤ ਖਤਮ ਕਰ ਦਿੱਤੀ ਗਈ ਸੀ 1947 ਦੇ ਵਿੱਚ ਹੀ। ਇਹ ਸਭ ਤੋਂ ਆਖਰ ਤੇ ਰਲਿਆ ਸੀ ਜਦੋਂ ਪਾਕਿਸਤਾਨ ਦੀ ਫੌਜ ਤਾਂ ਤੋਂ ਚੜ੍ਹ ਕੇ ਆ ਗਈ ਸੀ ਨਾ। ਇਹਨੇ ਫੈਸਲਾ ਨਹੀਂ ਸੀ ਲਿਆ ਵੀ ਮੈਂ ਪਾਕਿਸਤਾਨ ਨਾਲ ਰਹਿਣਾ ਕਿ ਭਾਰਤ ਨਾਲ। ਫਿਰ ਜਦੋਂ ਪਾਕਿਸਤਾਨ ਦੀ ਫੌਜ ਚੜ੍ਹ ਆਈ ਤੇ ਫਿਰ ਇਹਨੇ ਦਿੱਲੀ ਨੂੰ ਆਖਿਆ ਵੀ ਭਾਰਤ ਸਰਕਾਰ ਨੂੰ ਵੀ ਸਾਡੀ ਮਦਦ ਕਰੋ। ਫਿਰ ਫੌਜ ਆਈ, ਅੱਧੇ kasmir ਤੇ ਤਾਂ ਉਦੋਂ ਨੂੰ ਪਾਕਿਸਤਾਨ ਨੇ ਕਬਜ਼ਾ ਕਰ ਲਿਆ ਸੀਗਾ। ਆਓ ਇੱਥੋਂ ਆਪਾਂ ਇੱਧਰਲੇ ਪਾਸੇ ਤੱਕ ਦੇਖੀਏ ਕਿ ਤਾਂ ਆਏ ਵਿਊ ਸ਼ਾਨ ਲੈਂਦੇ ਤੁਰੇ ਆਓ ਵੀ ਇਹ ਸਾਰੇ ਅੰਦਰਲੇ ਕਮਰੇ, ਪਰਸਨਲ ਕਮਰਿਆਂ ਦੇ ਵਿੱਚ ਆਪਾਂ ਘੁੰਮ ਰਹੇ ਹਾਂ। ਦੇਖੋ ਵੀ ਕਿੱਡਾ ਸ਼ਾਨਦਾਰ ਦ੍ਰਿਸ਼, ਕਮਾਲ ਕਮਾਲ। ਇਦੋਂ ਬਿਨਾਂ ਆਪਾਂ ਆਹ ਉਹਨਾਂ ਦੇ ਬੈੱਡਰੂਮ ਆ ਗਏ, ਜੋ ਮਹਿਮਾਨ ਆਉਂਦੇ ਹੁੰਦੇ ਸੀ ਉਹਨਾਂ ਵਾਸਤੇ ਬੈੱਡਰੂਮ ਹੁੰਦੇ ਸੀਗੇ ਸਾਰੇ। ਏਸੀ ਹਜੇ ਵੀ ਲਾਏ ਹੋਏ ਆ, ਰਹਿ ਸਕਦੇ, ਮੇਰੇ ਖਿਆਲ 'ਚ ਰੈਂਟ ਵਗੈਰਾ ਹੋਊਗਾ ਇਹਦਾ, ਜਿੱਥੋਂ ਤੱਕ ਮੈਨੂੰ ਲੱਗਦਾ ਵਾ, ਪਤਾ ਕਰਨਾ ਪਊਗਾ। ਆਹ ਵੀ ਦੇਖਿਓ, ਇਹ ਵੀ ਸ਼ਾਨਦਾਰ, ਮਤਲਬ ਲੱਕੜ ਦੀਆਂ ਹੀ ਛੱਤਾਂ ਆ, ਫਰਸ਼ ਵੀ ਲੱਕੜ ਦੀ ਆ, ਲੱਕੜ ਦੀ ਫਰਸ਼ ਆ, ਕਿਉਂਕਿ ਇੱਦਾਂ ਇੱਦਾਂ ਕਰ ਰਹੀ ਆ, ਹਨਾ। ਆਓ ਇੱਧਰਲੇ ਪਾਸੇ ਗੁੱਪੀ ਵੀਰੇ, ਯਾਰ ਕਿੱਡੇ ਕਮਾਲ ਦੇ ਕੰਮ ਸੀ ਰਾਜਿਆਂ ਦੇ, ਸਿਰਾ। ਇੱਧਰਲੇ ਪਾਸੇ ਆਜੋ, ਤੁਰਿਆ ਆਓ। ਇੱਕ ਬੈੱਡਰੂਮ ਵੀ ਦਿਖਾ ਕੇ ਲੋਕਾਂ ਜਿਹੜਾ ਰਾਜ ਆਹ ਸੀਗਾ, ਮਤਲਬ ਖਾਸ ਵਿਜ਼ਟਰਸ ਲਈ, ਖਾਸ ਬੰਦਿਆਂ ਲਈ ਮੁਲਾਕਾਤ ਕਰਨ ਲਈ ਇਹ ਥਾਂ ਸੀ। ਆਹ ਛੱਤਾਂ ਹਿੱਲ ਰਹੀਆਂ ਥੱਲੋਂ ਯਾਰ, ਐਂ ਲੱਗਦਾ ਜਿਵੇਂ ਥੱਲੇ ਫੱਟੇ ਡਿੱਗ ਪੈਣਗੇ। ਟੇਬਲ ਵਗੈਰਾ ਪਏ ਆ, ਕਿਉਂਕਿ ਮਹਿਮਾਨ ਬਾਹਰੋਂ ਅੰਦਰੋਂ ਆਉਂਦੇ ਰਹਿੰਦੇ ਸੀ, ਅੰਗਰੇਜ਼ਾਂ ਨਾਲ ਕਾਫੀ ਲੋਟ ਹੋ ਗਿਆ ਸੀ ਇਹਨਾਂ ਦਾ। ਆਹ ਦੇਖ ਸਕਦੇ ਹੋ ਇੱਧਰਲੇ ਪਾਸੇ ਆਹ ਅਲਮਾਰੀਆਂ ਵਗੈਰਾ ਅਖਰੋਟ ਦੀ ਲੱਕੜ ਦੀਆਂ ਹੀ, ਹਨਾ। ਆਹ ਦੇਖੋ ਤੁਸੀਂ ਇੱਥੇ ਸ਼ੀਸ਼ੇ ਵਗੈਰਾ ਜੜੇ ਹੋਏ ਆ। ਇਹ ਸਾਰੀ ਛੱਤ ਅਖਰੋਟ ਦੀ ਕਲਾਕਾਰੀ ਬਾਹਲੀ ਆ ਵੀ ਅੱਜ ਵੀ ਮੁੱਲ ਲਾਉਣਾ ਹੋਵੇ ਨਾ ਅਰਬਾਂ ਖਰਬਾਂ ਮੁੱਲ ਆ। ਆਹ ਬੈੱਡਰੂਮ ਦੇਖੋ ਕਿੱਡੇ ਮਜ਼ਬੂਤ, ਹਨਾ, ਕਮਾਲ। ਤੇ ਦੇਵਦਾਰ ਦੀ ਲੱਕੜ ਵੀ ਇਹਦੇ ਵਿੱਚ ਵਰਤੀ ਗਈ ਆ। ਆਹ ਪਾਈਪਾਂ ਪਤਾ ਨਹੀਂ ਕਾਹਦੇ ਵਾਸਤੇ ਸੀ, ਇਹ ਫਿਟਿੰਗ ਵਾਸਤੇ ਵਰਤੀਆਂ ਗਈਆਂ। ਆਹ ਪਾਈਪਾਂ ਫਿਟਿੰਗ ਕੀਤੀ ਗਈ ਆ, ਸੁੱਚਾਂ ਵਗੈਰਾ ਤੇ ਨਵੀਆਂ ਲਾਤੀਆਂ, ਆਹ ਸਾਰੇ ਪੁਰਾਣੇ ਆ। ਆਜੋ, ਜਿਹੜਾ ਰਾਜੇ ਦਾ ਪਰਸਨਲ ਬੈੱਡ ਆ, ਫਾਇਰ ਪਲੇਸ ਇੱਧਰ ਫਿਰ ਥਾਂ ਆ ਗਈ ਆ ਫਾਇਰ ਪਲੇਸ ਵਾਲੀ, ਆਹ ਦੇਖ ਸਕਦੇ ਹੋ ਇੱਧਰਲੇ ਪਾਸੇ। ਤੇ ਜਿਹੜੀ ਇਹਨਾਂ ਦੇ ਮਹਿਲ ਜੰਮੂ ਦੇ ਵਿੱਚ ਵੀ ਹੈਗੇ ਆ। ਆਓ ਇੱਧਰਲੇ ਪਾਸੇ ਇਹ ਵੱਡਾ ਇੱਕ ਸ਼ਾਨਦਾਰ ਕਮਰਾ ਆ ਗਿਆ, ਆਹ ਸ਼ਾਨਦਾਰ ਵੱਡਾ ਕਮਰਾ ਆ ਗਿਆ। ਆਹ ਟੇਬਲ ਵਗੈਰਾ ਲੱਗੇ ਹੋਏ ਅਲੱਗ-ਅਲੱਗ ਕਿਸਮਾਂ ਦੇ, ਹਨਾ। ਸ਼ਾਨਦਾਰ ਇਹ ਕਮਰਾ ਤੇ ਆ ਰਿਹਾ ਵਿਊ ਸਹੀ ਵੀਰੇ। ਤੇ ਆਹ ਆ ਗਿਆ ਪਰਸਨਲ ਕਮਰਾ, ਮਤਲਬ ਇਹਨੂੰ ਮਤਲਬ ਆਹ ਜਿਹੜਾ ਮਹਾਰਾਜਾ ਹਰੀ ਸਿੰਘ ਸੀ ਉਹਦਾ ਪਰਸਨਲ ਕਮਰਾ ਸੀਗਾ ਇਹ। ਇਹ ਪਰਸਨਲ ਕਮਰਾ ਮਹਾਰਾਜਾ ਹਰੀ ਸਿੰਘ ਦਾ। ਆ ਇੱਧਰਲੇ ਪਾਸੇ ਤਿਆਰ ਹੋਣ ਵਾਸਤੇ ਤੇ ਆਹ ਪਰਦੇ ਵਗੈਰਾ, ਕੁਰਸੀਆਂ ਦੋ, ਆਹ ਬੈੱਡ, ਹਨਾ। ਇਹ ਪੁਰਾਣੇ ਉਸੇ ਸਮੇਂ ਦਾ ਹੀ ਆ, ਮਤਲਬ ਪਿਆ ਹੋਇਆ 20ਵੀਂ ਸਦੀ ਦੇ ਤੀਜੇ ਦਹਾਕੇ ਦਾ ਬਣਿਆ ਤੁਸੀਂ ਕਹਿ ਸਕਦੇ ਹੋ। ਕਹਿ ਸਕਦੇ 1930 ਦੇ ਮਤਲਬ ਇਰਦ ਗਿਰਦ ਦਾ ਤੁਸੀਂ ਮੰਨ ਸਕਦੇ ਹੋ। ਫਾਇਰ ਪਲੇਸ ਹੋ ਗਈ, ਇਹਨੂੰ ਇੱਦਾਂ ਖੋਲ੍ਹ ਕੇ ਅੰਗੀਠੀ ਬਣ ਜਾਂਦੀ ਸੀ, ਮਤਲਬ ਇਹਦੇ ਵਿੱਚ ਕੋਈ ਜੋ ਕੈਮੀਕਲ, ਕੋਈ ਕੋਲਾ ਪਾਉਣਾ ਜਾਂ ਕੋਈ ਬਲ ਨਸ਼ੀਲ ਪਦਾਰਥ ਪਾਉਣਾ ਤਾਂ ਉਹ ਪਾ ਸਕਦੇ। ਰੂਮ ਨੰਬਰ 1 ਆ ਇਹ। ਇਹ ਵੀ ਸਾਰਾ ਅਖਰੋਟ ਦੀ ਲੱਕੜ ਦੇ ਨਾਲ ਜੜਿਆ ਹੋਇਆ ਤੁਹਾਨੂੰ ਨਜ਼ਰ ਆਊਗਾ।
ਆਪਾਂ ਇੱਥੋਂ ਥੱਲੇ ਵਾਲੇ ਪਾਸੇ ਚੱਲਦੇ ਹਾਂ। ਮਹਾਰਾਜਾ ਹਰੀ ਸਿੰਘ ਦਾ ਜਨਮ ਸੀ ਨਾ 1885 ਦੇ ਵਿੱਚ ਹੋਇਆ ਸੀਗਾ। ਤੇ ਆਪਾਂ ਥੱਲੇ ਕਹਿੰਦੇ ਤਬੇਲਾ ਵਾ ਹੁੰਦਾ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ। ਆ ਰੇਲਿੰਗ ਵਗੈਰਾ ਕਮਾਲ ਦੀ ਹੈ ਯਾਰ, ਅੱਜ ਵੀ ਲਾਉਣਾ ਹੋਵੇ ਨਾ ਮੈਂ ਕਹਿੰਦਾ ਕਈ ਮਹਿੰਗੀ, ਆਮ ਸਧਾਰਨ ਵੀ ਤਾਂ ਲੱਖ ਡੇਢ ਲੱਖ ਦੀ ਬਣਦੀ ਆ, ਪਰ ਇਹਦਾ ਤਾਂ ਮੁੱਲ ਹੀ ਕੋਈ ਨਹੀਂ ਹੋਣਾ ਯਾਰ। ਇਹ ਥੱਲੇ ਆ ਗਏ ਆਪਾਂ ਪੋਰਸ਼ਨ 'ਚ। ਬਹੁਤ ਜ਼ਿਆਦਾ ਠੰਡ ਤਾਂ ਤੱਕ ਨਾ ਸੀ ਇੱਥੇ, ਠੰਡਕ ਬਹੁਤ। ਇਹ ਤਬੇਲਾ ਹੁੰਦਾ ਸੀਗਾ ਕਿਉਂਕਿ ਰਾਜੇ ਦੇ ਘੋੜੇ ਹੁੰਦੇ ਸੀ ਸਪੈਸ਼ਲ। ਇਹ ਮਹਾਰਾਜਾ ਹਰੀ ਸਿੰਘ ਜੋ ਜੰਮੂ ਕਸ਼ਮੀਰ ਦੇ ਸੀ, ਉਹਨਾਂ ਦਾ ਇਹ ਮਤਲਬ ਤਬੇਲਾ ਹੁੰਦਾ ਸੀ। ਇਹਨੂੰ ਆਹ ਕੁਰਸੀਆਂ ਵਗੈਰਾ ਦੁਬਾਰੇ ਇੱਕ ਹੋਟਲ ਦੇ ਰੂਪ 'ਚ ਤਬਦੀਲ ਕਰਨ ਦੀ ਇਹਨੂੰ ਵਿਉਂਤਬੰਦੀ ਚੱਲ ਰਹੀ ਆ। ਆਹ ਦੇਖ ਸਕਦੇ ਹੋ, ਆਹ ਛੱਤਾਂ ਹਿੱਲ ਰਹੀਆਂ, ਇਹਦਾ ਮਤਲਬ ਥੱਲੇ ਛੱਤਾਂ ਹੋਰ ਵੀ ਹੋਣਗੀਆਂ ਸ਼ਾਇਦ, ਹੋ ਸਕਦਾ ਹੋਵੇ, ਕਿਉਂਕਿ ਜਿਸ ਦਾ ਪੋਲ ਨਜ਼ਰ ਆ ਰਹੀ ਆ ਮੈਨੂੰ, ਆਹ ਚੂੰ ਚੂੰ ਦੀ ਆਵਾਜ਼ ਉੱਤੋਂ ਤੁਰਦੇ ਵੀ ਨਜ਼ਰ ਆ ਰਹੇ ਆ। ਇਹ ਸਾਰਾ ਤਬੇਲੇ ਦਾ ਰੂਪ ਹੁੰਦਾ ਸੀਗਾ। ਲੈ ਆਹ ਇਹ ਉੱਤੇ ਸਾਰਾ ਲੱਕੜ ਵਰਤੀ ਗਈ ਅਖਰੋਟ ਦੀ, ਤੇ ਆਹ ਸਾਰਾ ਹੈਗਾ ਪੱਥਰ, ਪੱਥਰ ਦੀ ਡਿਜ਼ਾਈਨਿੰਗ ਤੁਹਾਨੂੰ ਨਜ਼ਰ ਆਊਗੀ। ਆਹ ਦੇਖੋ, ਮਤਲਬ ਅੰਡਰਗਰਾਉਂਡ ਮਹਾਰਾਜੇ ਨੇ ਆਪਦੇ ਘੋੜਿਆਂ ਵਾਸਤੇ ਤਬੇਲਾ ਬਣਾਇਆ ਸੀਗਾ। ਆਹ ਛੱਤਾਂ ਵੀ ਦਿਖਾ ਦਿਓ। ਇਹ ਛੱਤਾਂ ਹੈਗੀਆਂ ਸਧਾਰਨ, ਵੱਡੀ ਮਤਲਬ ਚਣਾਈ ਕਰ ਕਰਕੇ ਪੱਥਰਾਂ ਨੂੰ ਮਤਲਬ ਕਹਿ ਸਕਦੇ ਕਿ ਸਤੀਰ ਜੜੇ ਹੋਏ ਆ। ਇਹਦੇ ਉੱਤੇ ਕੋਈ ਭੱਜ ਰਿਹਾ, ਖੜਕਾ ਸੁਣ ਰਿਹਾ ਆਪਾਂ ਨੂੰ। ਤੇ ਆਹ ਦੇਖੋ ਲੈ, ਘੋੜੇ ਇੱਥੇ ਖੜਦੇ ਸੀ, ਮਹਾਰਾਜਾ ਆਪ ਉੱਤੇ ਦੇ ਨਾਲ ਥੱਲੇ ਘੋੜੇ ਆ ਰਹੇ ਜੀ। ਸਹੀ ਸ਼ਾਨਦਾਰ ਵਿਊ ਤੁਹਾਨੂੰ ਨਜ਼ਰ ਆਊਗਾ। ਕੋਸ਼ਿਸ਼ ਕਰਾਂਗੇ ਵੀ ਜਿੰਨਾ ਵੀ ਬੈਸਟ ਤੋਂ ਬੈਸਟ ਤੁਹਾਨੂੰ ਦਿਖਾ ਪਾਈਏ। ਆ ਇੱਧਰਲੇ ਪਾਸੇ ਦੇਖਿਓ ਕਿਰਾ ਕਮਾਲ, ਇੱਥੋਂ ਐਂ ਕਰਕੇ ਨਾ ਘੁਮਾ ਕੇ ਦਿਖਾ ਦਿਓ ਦੂਰ ਤੱਕ ਵੀ ਕਿਸ ਕਿਸਮ ਦਾ ਵਿਊ ਤੁਹਾਨੂੰ ਕੈਮਰੇ ਤੇ ਨਜ਼ਰ ਆਊਗਾ। ਇਸ ਇੱਥੇ ਮਹਾਰਾਜਾ ਹਰੀ ਸਿੰਘ ਦੇ ਘੋੜੇ ਹੁੰਦੇ ਸੀਗੇ। ਦੇਖਿਓ ਬਿਊਟੀ ਦੇਖੋ ਕਿੰਨੀ ਆ ਕਮਾਲ ਦਾ। ਇੱਧਰ ਆ ਜਾਓ, ਦ੍ਰਿਸ਼ ਦੇਖੀਏ। ਇੱਥੇ ਵੀ ਏਸੀ ਵਗੈਰਾ ਲਾਏ ਹੋਏ ਆ, ਪ੍ਰਬੰਧ ਹੁਣ ਵੀ ਪੂਰਾ ਕੀਤਾ ਹੋਇਆ ਵਾ। ਇਹਨਾਂ ਘੋੜਿਆਂ ਦੇ ਬਾਹਰ ਜਾਣ ਨੂੰ ਰਸਤਾ ਆਹ ਦਰਵਾਜ਼ੇ ਆ ਜਿਹੜੇ, ਤੇ ਇੱਥੋਂ ਹੋ ਸਕਦਾ ਆਹ ਕਿਲ੍ਹੇ ਦਾ ਬਾਹਰੀ ਰੂਪ ਵੀ ਤੁਹਾਨੂੰ ਨਜ਼ਰ ਆਊਗਾ। ਮਤਲਬ ਕਿ ਕਿਲ੍ਹੇ ਦੀ ਸ਼ੇਪ ਦਿੱਤੀ ਹੋਈ ਸੀਗੀ, ਇਹਨੂੰ ਢਾਹ ਕੇ ਦੁਬਾਰੇ ਕੀਤਾ ਗਿਆ ਵਾ। ਥੱਲੇ ਕਰਕੇ ਦਿਖਾ ਦਿਓ। ਆਹ ਦੇਖ, ਤੁਹਾਨੂੰ ਵਿੱਚ ਦੀ ਨਜ਼ਰ ਆਊਗਾ। ਮਤਲਬ ਇਹਦੇ ਦੁਆਲੇ ਵੀ ਇੱਕ ਕਿਲ੍ਹੇਬੰਦੀ ਕੀਤੀ ਹੋਈ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ। ਜੰਮੂ ਕਸ਼ਮੀਰ ਦੇ ਆਖਰੀ ਰਾਜੇ ਹਰੀ ਸਿੰਘ ਦੀ ਮੌਤ ਜਿਹੜੀ 1961 ਦੇ ਵਿੱਚ ਹੋਈ ਸੀਗੀ। ਤਾਰਾ ਦੇਵੀ ਦੀ ਮੌਤ ਸ਼ਾਇਦ ਉਦੋਂ ਬਾਅਦ 'ਚ ਕੁਝ ਕੁ ਸਾਲਾਂ ਵਿੱਚ ਹੀ ਹੋ ਗਈ ਸੀ। ਉਹਦੀ ਮੌਤ ਅਮਰ ਸਿੰਘ ਮਹਿਲ ਬਣਿਆ ਹੋਇਆ ਜੰਮੂ ਦੇ ਵਿੱਚ, ਉੱਥੇ ਹੋਈ ਸੀ। ਤੇ ਹਰੀ ਸਿੰਘ ਦੀ ਜੀ ਦੀ ਮੌਤ ਬਾਰੇ ਮੈਨੂੰ ਇਸ ਬਾਰੇ ਗਿਆਨ ਨਹੀਂ ਗਿਆ। ਤਾਂ ਇਹ ਸੀਗਾ ਉਹਨਾਂ ਦਾ ਸ਼ਾਨਦਾਰ ਮਹਿਲ, ਤੁਸੀਂ ਵੇਖਿਆ 20ਵੀਂ ਸਦੀ ਦੇ ਤੀਜੇ ਦਹਾਕੇ ਦੇ ਵਿੱਚ, 1930 ਦੇ ਇਰਦ ਗਿਰਦ ਦਾ ਤੁਸੀਂ ਕਹਿ ਸਕਦੇ ਹੋ, ਤੇ ਬਹੁਤ ਖੂਬਸੂਰਤ ਸੀ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।